ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਮੈਚਿੰਗ ਸੂਟ ਨੇਗੇ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕੋਈ ਹੈਂਡ ਆਰੀ ਮਸ਼ੀਨ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਹਰ ਤਰ੍ਹਾਂ ਦਾ ਵਰਕਰ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ, ਪਾਰਟੀ ਵੇਅਰ ਸੂਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਆਪਣਾ ਆਰਡਰ ਹੈਗਾ ਸਾਨੂੰ ਦੇ ਸਕਦੇ ਹੋਗੇ। ਜਿਹੜਾ ਮੈਂ ਪਾਇਆ ਹੋਇਆ ਸੂਟ, ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਹੋਰ ਅਵੇਲੇਬਲ ਹੈਗੇ ਨੇ, ਗ੍ਰੇ ਤੇ ਬਲੈਕ ਕਲਰ ਦੇ ਵਿੱਚ। ਤੇ ਤੁਸੀਂ ਇਸ ਤਰ੍ਹਾਂ ਲੁੱਕ ਹੈਗੀ ਜਿਹੜੀ ਰੈਡੀ ਕਰਵਾ ਸਕਦੇ ਹੋ ਸੂਟ ਦੀ, ਜਿੱਦਾਂ ਕਿ ਮੈਂ ਕਰਵਾਇਆ ਹੈਗਾ। ਤੇ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਸਟੱਫ ਹੈਗਾ, ਬਹੁਤ ਲਾਈਟ weight ਹੈ। ਇਹਦੇ ਵਿੱਚ ਸਿਰਫ ਤੁਹਾਨੂੰ ਦੋ ਹੀ ਪ੍ਰਿੰਟ ਅਵੇਲੇਬਲ ਨੇ। ਸਟੱਫ ਦੇ ਵਿੱਚ ਜਿਹੜੇ ਹੈਗੇ ਨੇ ਲਾਈਨਾਂ ਨੇਗੀਆਂ, ਜਿਸ ਤਰ੍ਹਾਂ ਇਦਾਂ ਮੇਰੇ ਵੀ ਵਿੱਚ ਹੈਗੀਆਂ ਨੇ ਇਹਦੇ ਵਿੱਚ ਲਾਈਨਾਂ, ਤੇ ਇਸ ਤਰ੍ਹਾਂ ਲਾਈਨਾਂ ਨੇਗੀਆਂ ਸਟੱਫ ਦੇ ਵਿੱਚ। ਤੇ ਨਾਲ ਹੈਗੀ ਆ ਮੈਚਿੰਗ ਬਾਟਮ ਹੈਗੀ, ਜਿੱਦਾਂ ਕਿ ਪ੍ਰਾਈਸ ਇਹਦਾ ਸਾਢੇ ਬਾਈ ਸੌ ਹੈਗਾ। ਤੇ ਇਸ ਤਰ੍ਹਾਂ ਸੈਕਿੰਡ ਕਲਰ ਇਹ ਵਾਲਾ ਹੈਗਾ ਇਹਦੇ ਵਿੱਚ ਗ੍ਰੇ, ਤੁਸੀਂ ਦੇਖ ਸਕਦੇ ਹੋ। ਇਹ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਜਿੱਦਾਂ ਕਿ ਇਹਦੇ ਉੱਪਰ ਇਸ ਤਰ੍ਹਾਂ ਦੀ ਲੈਸ ਵਗੈਰਾ ਦੀ ਫਿਨਿਸ਼ਿੰਗ ਹੋ ਜਾਊਗੀ। ਇਹਦੇ ਨਾਲ ਹੈਗੀ ਹੈ ਗ੍ਰੇ ਬਾਟਮ ਹੈਗੀ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਜਿੱਦਾਂ ਕਿ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਹੁਣ ਆਪਾਂ ਲੈ ਕੇ ਆਏ ਹਾਂ ਜੀ ਰਾਮਟੈਕਸ ਦੇ ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਪਸ਼ਮੀਨੇ ਦੇ ਉੱਪਰ ਪ੍ਰਿੰਟ ਸੂਟ ਲੈ ਕੇ ਆਏ ਆਂਗੇ, ਤੇ ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਕੱਲ ਆਪਾਂ ਸੂਟਸ ਪਾਏ ਸੀ ਮੈਚਿੰਗ, ਉਹਦੇ ਵਿੱਚ ਕੁਝ ਕੁ ਸੂਟ ਹੈਗੇ ਨੇਗੇ। ਜਿਹੜੀਆਂ ਭੈਣਾਂ ਆਰਡਰ ਦੇਣਾ ਚਾਹੁੰਦੀਆਂ ਨੇਗੇ, ਤਾਂ ਤੁਸੀਂ ਪਲੀਜ਼ ਹਨਾ ਪਹਿਲਾਂ ਸਕਰੀਨਸ਼ਾਟ ਭੇਜਿਓ, ਫਿਰ ਤੁਸੀਂ ਆਪਣਾ ਆਰਡਰ ਦਿਓ। ਜਿਹਨਾਂ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ ਵਿਦ ਸ਼ਿਪਿੰਗ ਰਹੂਗਾ। ਇਸ ਤਰ੍ਹਾਂ ਇਹ ਵਾਲੀ ਹੈਗੀ ਹੈਗੀ ਬਾਟਮ ਹੈਗੀ ਤੇ ਇਹ ਵਾਲੀ ਰਹੂਗੀ ਸ਼ਰਟ ਰਹੂਗੀ। ਇਹ ਸਟੱਫ ਦੇ ਉੱਪਰ ਜਿਹੜਾ ਕਿ ਆਪਾਂ ਵਰਕ ਵਗੈਰਾ ਨੂੰ ਆਰਡਰ ਜਾਂਦੇ ਨੇ ਭੈਣਾਂ ਦੇ, ਇਹ ਸਟੱਫ ਦੇ ਉੱਪਰ ਆਪਾਂ ਕਰਵਾਉਣੇ ਆਂਗੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਹੰਡਣ ਵਾਲਾ ਸਟੱਫ ਹੈਗਾ, ਕੋਈ ਬੁਰ ਨਹੀਂ ਆਉਂਦਾ, ਕੋਈ ਛਿੱਜਦਾ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਦੀ ਕੁਆਲਿਟੀ ਹੈਗੀ। ਤੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ, ਮੈਚਿੰਗ ਬਾਟਮ ਹੈ। ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਬਾਟਮ ਤੇ, ਤਾਂ ਤੁਸੀਂ ਦੇ ਸਕਦੇ ਹੋਗੇ। ਇਸ ਤਰ੍ਹਾਂ ਬਹੁਤ ਹੀ ਲਾਈਟ weight fabric ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਪਹਿਲਾ ਕਲਰ ਮੋਰਪੰਖੀ ਆ ਤੇ ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ। ਸਾਰੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਬ੍ਰਾਈਟ ਕਲਰ ਦਾ ਚਾਰਟ ਹੈਗਾ ਥੋੜਾ ਜਿਹਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਮੈਚਿੰਗ ਬਾਟਮ ਹੈਗੀ ਤੇ ਇਸ ਤਰ੍ਹਾਂ ਸ਼ਰਟ ਹੈਗੀ ਇਹ ਵਾਲੀ। ਪ੍ਰਿੰਟ ਤੁਸੀਂ ਚੈੱਕ ਕਰੋ, ਜਿੱਦਾਂ ਕਿ ਤੁਸੀਂ ਬੇਸ ਨਾਲ ਦਾ ਦੁਪੱਟਾ ਰੱਖ ਕੇ ਇਹਦੇ ਉੱਪਰ ਜਿੱਦਾਂ ਕਿ ਪ੍ਰਿੰਟ ਹੈਗਾ, ਬਲੈਕ ਜਾਂ ਸਕਿਨ ਕਲਰ ਦੀ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਦੇ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਹੈਗਾ ਮਹਿੰਦੀ ਸ਼ੇਡ ਹੈਗਾ। ਲਓ ਜੀ, ਇਦਾਂ ਬਾਟਮ ਰਹੂਗੀ, ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ ਆਪਣੇ ਕੋਲੇ, ਜਲਦੀ ਜਲਦੀ ਆਰਡਰ ਕਰ ਦਿਓ।
ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋ ਰਸਟ ਸ਼ੇਡ ਦੇ ਵਿੱਚ ਹੈਗਾ ਤੇ ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਬਾਟਮ ਹੈਗੀ ਤੇ ਇਹਨੂੰ ਬਹੁਤ ਜ਼ਿਆਦਾ ਸੋਹਣੀ ਲੁੱਕ ਤੁਸੀਂ ਦੇ ਸਕਦੇ ਹੋ, ਜਿੱਦਾਂ ਕਿ ਸਟਿਚਿੰਗ ਦੇ ਵਿੱਚ ਡਿਜ਼ਾਈਨ ਪਾ ਕੇ ਜਾਂ ਫਿਰ ਤੁਸੀਂ ਵਰਕ ਵਗੈਰਾ ਕਰਾ ਕੇ ਵੀ ਇਹਨਾਂ ਨੂੰ ਹੋਰ ਵੀ ਜ਼ਿਆਦਾ ਇਸ ਤੋਂ ਵੀ ਵਧੀਆ ਸੂਟ ਨੇ ਜਿਹੜੇ ਤਿਆਰ ਕਰ ਸਕਦੇ ਹੋਗੇ। ਤੇ ਅਗਲਾ ਕਲਰ ਹੈਗਾ ਗਾ ਮਹਿਰੂਨ ਸ਼ੇਡ ਹੈਗਾ, ਸਾਰਾ ਬ੍ਰਾਈਟ ਕਲਰ ਦਾ ਚਾਰਟ ਸੀਗਾ। ਲਓ ਜੀ, ਇਹਦੇ ਨਾਲ ਹੈਗੀ ਹੈਗੀ ਮਹਿਰੂਨ ਕਲਰ ਦੀ ਬਾਟਮ ਰਹੂਗੀ ਤੇ ਬਹੁਤ ਪਸ਼ਮੀਨਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਲਾਈਟ weight ਹੈਗਾ ਬਿਲਕੁਲ। ਤੇ ਹੁਣ
ਇਹ ਕੱਲ੍ਹ ਚ ਲੈ ਲਓ।
ਤੇ ਇੱਕ ਨਾ ਆਪਾਂ ਕੱਲ੍ਹ ਸੂਟ ਪਾਏ ਸੀਗੇ, ਉਹਦੇ ਵਿੱਚ ਇਹ ਵਾਲਾ ਕਲਰ ਵੀ ਅਵੇਲੇਬਲ ਸੀਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ, ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਦਾ ਵੀ ਤੇ ਮੈਚਿੰਗ ਬਾਟਮ ਹੈਗੀ ਨਾਲ। ਤੇ ਇਸ ਤੋਂ ਬਾਅਦ ਹੈਗੇ ਨੇ ਜੀ ਬਹੁਤ ਹੀ ਜ਼ਿਆਦਾ ਸੋਹਣਾ ਨੈਕਸਟ ਤੁਸੀਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਨੈਕਸਟ। ਤੇ ਇਸ ਤਰ੍ਹਾਂ ਹੈਗੀ ਇਹਦੇ ਨਾਲ ਮੈਚਿੰਗ ਬਾਟਮ ਰਹੂਗੀ, ਇਹ ਵਾਲੀ ਸ਼ਰਟ ਹੈਗੀ, ਇਹ ਵਾਲੀ ਬਾਟਮ ਹੈਗੀ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਸੋਲਾਂ ਸੌ ਨੱਬੇ, ਕਿਉਂਕਿ ਜਿੱਦਾਂ ਜਿੱਦਾਂ ਕੁਆਲਿਟੀ ਹਾਈ ਹੋਈ ਜਾਂਦੀ ਹੈ ਨਾ, ਉਸ ਤਰ੍ਹਾਂ ਪ੍ਰਾਈਸ ਵੀ ਫਿਰ ਫਰਕ ਪਈ ਜਾਂਦਾ ਹੁੰਦਾ ਗਾ, ਕਿਸੇ ਦਾ ਸੌ, ਦੋ ਸੌ ਪੰਜਾਹ ਇੱਦਾਂ ਹੈ ਨਾ ਅਪ ਡਾਊਨ ਹੁੰਦਾ ਰਹਿੰਦਾ ਕੁਆਲਿਟੀ ਪੱਖੋਂ। ਜਿੱਦਾਂ ਵੀ ਹੈ ਨਾ ਸਾਨੂੰ ਪਿੱਛੋਂ ਜਿਵੇਂ ਵੀ ਸੂਟ ਮਿਲਦੇ ਨੇਗੇ, ਜਿਸ ਹਿਸਾਬ ਨਾਲ ਜਿਸ ਹਿਸਾਬ ਨਾਲ ਫੈਬਰਿਕ ਹੈਗਾ, ਫੈਬਰਿਕ ਉਹ ਵੀ ਨਹੀਂ ਮਾੜਾ ਹੈਗਾ, ਸਾਢੇ ਪੰਦਰਾਂ ਸੌ ਵਾਲਾ ਫੈਬਰਿਕ ਇਹ ਵੀ ਨਹੀਂ ਮਾੜਾ ਹੈਗਾ, ਜਿਹੜੇ ਕੱਲ੍ਹ ਦਿਖਾਏ ਨੇ ਉਹ ਵੀ ਨਹੀਂ ਮਾੜਾ ਹੈਗਾ। ਫੈਬਰਿਕ ਆਪਾਂ ਮਾੜਾ ਲੈ ਕੇ ਹੀ ਵੀ ਨਹੀਂ ਆਉਂਦੇ ਹੈਗੇ। ਨੈਕਸਟ ਨੈਕਸਟ ਤੁਸੀਂ ਦੇਖ ਸਕਦੇ ਹੋਗੇ, ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਬਾਟਮ ਰਹੂਗੀ, ਇਹ ਵਾਲੀ ਸ਼ਰਟ ਰਹੂਗੀ। ਇਹ ਥੋੜਾ ਜਿਹਾ ਆਪਾਂ ਜਲਦੀ ਸਟਾਕ, ਭੈਣਾਂ ਨੇ ਵੀ ਕੁਛ ਕਾਹਲੀ ਕੀਤੀ ਹੈ ਨਾ ਵੀ ਸਾਨੂੰ ਚਾਹੀਦਾ ਹੈਗਾ, ਤੇ ਕੁਛ ਇਦਾਂ ਹੁੰਦਾ ਵੀ ਰੈਡੀ ਕਰਨ ਨੂੰ ਵੀ ਸੂਟ ਹੈਗਾ ਜਿਹੜਾ ਟਾਈਮ ਲੱਗਦਾ ਹੈਗਾ, ਤਾਂ ਕਰਕੇ ਆਪਾਂ ਸਟਾਕ ਹੈਗਾ ਸਰਦੀਆਂ ਵਾਲਾ ਤਾਂ ਪਾ ਰਹੇ ਹਾਂਗੇ, ਤਾਂ ਕਿ ਤੁਹਾਨੂੰ ਹਨਾ ਟਾਈਮ ਤੇ ਸਰਦੀਆਂ ਦੇ ਵਿੱਚ ਤੁਸੀਂ ਪਾ ਸਕੋ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ ਗ੍ਰੀਨ ਸ਼ੇਡ ਦੇ ਵਿੱਚ, ਪ੍ਰਿੰਟ ਚੈੱਕ ਕਰੋ ਤੇ ਇਸ ਤਰ੍ਹਾਂ ਰਹੂਗੀ ਜੀ ਬਾਟਮ ਰਹੂਗੀ ਇਹਦੀ, ਬਹੁਤ ਹੀ ਪਿਆਰੀ ਜੀ। ਤੁਸੀਂ ਦੇਖ ਸਕਦੇ ਹੋ ਬਾਟਮ ਦੇ ਉੱਪਰ ਵੀ ਬ੍ਰਾਂਡ ਦਾ ਟੈਗ ਲੱਗਿਆ ਹੋਇਆ ਹੈਗਾ ਤੇ ਇਹ ਨਹੀਂ ਹੈਗਾ ਵੀ ਕੋਈ ਜਿਹੜੀ ਬਾਟਮ ਹੈਗੀ ਉਹ ਆਪਾਂ ਕੋਈ ਹੋਰ ਲਗਾ ਰੱਖੀ ਹੈ, ਨਾਲ ਦੇ ਹੀ ਫੈਬਰਿਕ ਦੀ ਹੈਗੀ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਦੁਪੱਟਾ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ। ਅਗਲਾ ਕਲਰ ਹੈਗਾ ਗਾ ਯੈਲੋ ਸ਼ੇਡ ਹੈਗਾ, ਬਹੁਤ ਹੀ ਪਿਆਰਾ ਜਿਹਾ, ਤੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਯੈਲੋ ਬਾਟਮ ਹੈਗੀ। ਤੁਸੀਂ ਦੇਖ ਸਕਦੇ ਹੋ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਆ। ਲਓ ਜੀ, ਕੱਲ ਵੀ ਮੈਂ ਤੁਹਾਨੂੰ ਦੋ ਤਿੰਨ ਡਿਜ਼ਾਈਨ ਦਿਖਾਏ ਸੀਗੇ, ਅੱਜ ਵੀ ਆਪਾਂ ਤੁਹਾਨੂੰ ਤਿੰਨ ਦਿਖਾਵਾਂਗੇ। ਇਹ ਵੀ ਥੋੜਾ ਜਿਹਾ ਬ੍ਰਾਈਟ ਚਾਰਟ ਹੈਗਾ, ਸੋਲਾਂ ਸੌ ਨੱਬੇ ਦਾ ਪ੍ਰਾਈਸ ਹੈਗਾ ਤੇ ਇਸ ਤਰ੍ਹਾਂ ਇਹਦੇ ਨਾਲ ਹੈਗੀ ਹੈਗੀ ਬੋਟਲ ਗ੍ਰੀਨ ਕਲਰ ਹੈਗਾ, ਬੋਟਲ ਗ੍ਰੀਨ ਹੀ ਬਾਟਮ ਹੈਗੀ।
ਇਸ ਤੋਂ ਬਾਅਦ ਹੈਗਾ ਜੀ ਡਾਰਕ ਪਰਪਲ ਸ਼ੇਡ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਬਾਟਮ ਰਹੂਗੀ, ਇਹ ਵਾਲੀ ਸ਼ਰਟ ਰਹੂਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰੇ ਨੇਗੇ। ਲਾਸਟ ਹੈਗਾਗਾ ਮਹਿਰੂਨ। ਲਓ ਜੀ, ਨਾਲ ਹੈਗੀ ਹੈ ਇਦਾਂ ਦੀ ਬਾਟਮ ਹੈਗੀ। ਠੀਕ ਹੈ ਜੀ। ਦੁਪੱਟਾ ਇਹਦੇ ਨਾਲ ਕੋਈ ਵੀ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲਾਉਣਾ ਚਾਹੁੰਦੇ ਹੋਗੇ, ਜਿੱਦਾਂ ਕਿ ਮੈਂ ਲਿਆ ਹੋਇਆ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਇਹ ਵੀ ਤੁਸੀਂ ਲੈ ਸਕਦੇ ਹੋਗੇ ਜਾਂ ਫਿਰ ਤੁਸੀਂ ਹੋਰ ਸੈਮੀ ਦੇ ਵਿੱਚ ਵੀ ਲੈ ਸਕਦੇ ਹੋ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਿਸੇ ਹੋਰ ਭੈਣ ਨੂੰ ਵੀ ਸੂਟ ਚਾਹੀਦੇ ਹੁੰਦੇ ਨੇਗੇ ਤਾਂ ਤੁਸੀਂ ਦੱਸਿਆ ਕਰੋ, ਹਨਾ? ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ, ਰੋਜ਼ ਡੇਲੀ ਵੀਡੀਓ ਨਵੇਂ ਨਵੇਂ ਸੂਟਾਂ ਨਾਲ ਆਪਾਂ ਲੈ ਕੇ ਆਉਣੇ ਆਂਗੇ। ਤੇ ਕੋਈ ਵੀ ਤੁਸੀਂ ਵਰਕ ਵਗੈਰਾ, ਬ੍ਰਾਈਡਲ, ਜਿੱਦਾਂ ਵੀ ਤੁਸੀਂ ਸੂਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।